ਇੱਕ ਵਾਰੀ ਜਿਹੜੇ ਕਬੂਤਰ ਤੁਸੀਂ ਇਲਾਜ ਕਰ ਦੋਗੇ ਨਾ, ਉਹ ਦੁਬਾਰਾ ਸੁੱਜਣ ਨਹੀਂ ਲੱਗਾ। ਉਹ ਸੀਜ਼ਨ 'ਚ ਅਗਲੇ ਦਾ ਆਪਾਂ ਨਹੀਂ ਕੁਝ ਕਹਿ ਸਕਦੇ, ਠੀਕ ਹੈ। ਇੰਨਾ ਸਮਾਂ ਨਹੀਂ ਹੁੰਦਾ ਕਿਸੇ ਦੇ ਪਿੱਛੇ ਪਿੱਛੇ ਤੁਰੇ ਫਿਰਨ ਦਾ, ਤੇ ਉਸਤਾਦਾਂ ਨੂੰ ਦੇਣ ਜੋਗੇ ਇੰਨੇ ਇੰਨੇ ਜ਼ਿਆਦਾ ਮੋਟੀਆਂ ਰਕਮਾਂ ਨਹੀਂ ਹੁੰਦੀਆਂ, ਤੇ ਪਰ ਸ਼ੌਂਕ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦਾ। ਇੱਕ ਤੇ ਫਾਈਨੈਂਸ਼ੀਅਲੀ ਕਮਜ਼ੋਰ ਆ ਯਾਰ, ਉਹ ਨਹੀਂ ਇੰਨੇ ਮਹਿੰਗੇ ਨੁਕਤੇ ਲਾ ਸਕਦੇ, ਤੇ ਦੂਜਾ ਜਿਹੜੇ ਬੰਦਿਆਂ ਦੀ ਕੋਈ ਬਾਂਹ ਨਹੀਂ ਫੜਦਾ, ਤੇ ਜਾਂ ਜਿਹੜੇ ਬੰਦਿਆਂ ਨੂੰ ਦੋ ਤਿੰਨ ਜਗ੍ਹਾ ਤੋਂ ਕਿੱਥੇ ਵੀ ਗਏ ਆ, ਉੱਥੋਂ ਧੋਖਾ ਮਿਲ ਗਿਆ ਵੀ ਨਹੀਂ ਗੱਲ ਬਣੀ। sujja kboter da ilaj ਕੀ ਆ? ਸਭ ਤੋਂ ਪਹਿਲਾਂ ਤਾਂ ਵੀਰ ਜੀ ਮੈਂ ਤੁਹਾਨੂੰ ਦੱਸਦਾ, ਅੱਧਾ ਅਧੂਰਾ ਮੈਨੂੰ ਨਹੀਂ ਆਦਤ ਅੱਧੀ ਅਧੂਰੀ ਗੱਲ ਦੱਸਣ ਦੀ। ਗੱਲ ਦੱਸਾਂਗੇ ਤੁਹਾਨੂੰ ਪੂਰੀ ਦੱਸਾਂਗੇ, ਨਹੀਂ ਦੱਸਾਂਗੇ ਤੇ ਨਹੀਂ ਦੱਸਾਂਗੇ, ਸਿੱਧਾ ਹਿਸਾਬ ਆਪਣਾ ਵਿੱਚ। sujja kboter ਸਭ ਤੋਂ ਪਹਿਲਾਂ ਤੁਸੀਂ ਪਛਾਣਨਾ ਵੀ ਸੁੱਜਿਆ ਕਬੂਤਰ ਹੁੰਦਾ ਕਿਹੋ ਜਿਹਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਕਿ ਸੁੱਜੇ ਕਬੂਤਰ ਦੇ ਕਾਰਨ ਕੀ ਬਣਦੇ ਆ। ਕਾਰਨ ਦੱਸੂਗਾ, ਫਿਰ ਉਹਦੀ ਦੱਸੂਗਾ ਪਛਾਣ ਵੀ ਕਿਵੇਂ ਸਾਨੂੰ ਪਤਾ ਲੱਗੂ ਵੀ ਸਾਡਾ ਕਬੂਤਰ ਸੁੱਜ ਗਿਆ। ਯਾਰ ਬੜੇ ਬੜੇ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ। ਇਹਨਾਂ ਨੇ ਖਿਡਾਰੀ ਵੇਖਿਆ ਨਾ, ਮੈਂ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕੁਝ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸੁੱਜਿਆ ਕਬੂਤਰ ਕੀ ਹੁੰਦਾ। ਉਸ ਤਰ੍ਹਾਂ ਉਹ ਆਪਣੇ ਆਪ ਨੂੰ ਬੜੇ ਬੜੇ ਤੀਸ ਮਾਰ ਖਾਣ ਆਉਂਦੇ ਆ। ਉਹ ਕਿੱਡਾ ਵੀ ਤਕੜਾ ਕਬੂਤਰ ਸ਼ਾਮਾਂ ਨੂੰ ਬਹਿਣ ਵਾਲਾ ਹੋਊਗਾ ਨਾ, ਸੁੱਜਿਆ ਕਬੂਤਰ, ਮੇਰੀ ਗਰੰਟੀ ਆ, ਮੇਰੇ ਨਾਲ ਵੀ ਇਹ ਚੀਜ਼ਾਂ ਹੋਈਆਂ, ਉਹ ਕਬੂਤਰ ਤੁਹਾਡਾ ਘੰਟਿਆਂ ਤੋਂ ਥੱਲੇ ਆ ਜਾਂਦਾ, ਮਿੰਟਾਂ 'ਚ ਉੱਡਣਾ ਸ਼ੁਰੂ ਕਰ ਦਿੰਦਾ। ਔਰ ਇਹੋ ਇਹੋ ਜਿਹੇ ਮੈਂ ਗਿੱਜੇ ਕਬੂਤਰ, ਮੇਰੇ ਨਾਲ ਵੀ ਹਾਦਸਾ ਹੋਇਆ, ਵਧੀਆ ਕਬੂਤਰ ਵੇਖੇ ਜਿਹੜੇ ਸੁੱਜ ਗਏ ਤੇ ਉਹਨਾਂ ਨੂੰ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਆਪਣੇ ਘਰ ਬਹਿ ਜਾਈਏ। ਬਾਹਰ ਖੰਭਿਆਂ ਤੇ, ਟਾਵਰਾਂ ਤੇ ਤੇ ਟੈਂਕੀਆਂ ਜਿਹੜੇ ਜਾਂ ਕਿਸੇ ਦੇ ਘਰਾਂ 'ਚ ਬਹਿ ਜਾਂਦੇ ਆ। ਵੱਡੀ ਪਛਾਣ ਸੁੱਜੇ ਕਬੂਤਰ ਦੀ ਹੈ। ਮੈਨੂੰ ਨਹੀਂ ਪਤਾ ਹੁਣ ਕਿਸੇ ਨੂੰ ਪਹਿਲਾਂ ਵੇਖਣਾ ਆਉਂਦਾ ਸੀ ਜਾਂ ਨਹੀਂ, ਮੈਂ ਬਿਲਕੁਲ ਕਲੀਅਰ ਕੱਟ ਗੱਲ ਦੱਸੀ। ਹਜੇ ਤੱਕ ਕਿਸੇ ਨੇ ਇੰਟਰਵਿਊ ਮੈਨੂੰ ਪਤਾ ਨਹੀਂ ਦੱਸੀ ਨਹੀਂ ਦੱਸੀ। ਜਦੋਂ ਮਾਸ ਹੱਡੀ ਦੇ ਉੱਤੋਂ ਦੀ ਫਿਰ ਗਿਆ, ਕਵਰ ਕਰ ਗਿਆ, ਸਮਝ ਲਓ ਕਬੂਤਰ ਤੁਹਾਡਾ ਸੋਜਸ਼ ਆ ਗਈ ਉਹਦੇ ਪੇਟ 'ਚ। ਕਈ ਕਈ ਉਦਾਹਰਨਾਂ ਦੇ ਵਿੱਚ, ਕਈ ਜਗ੍ਹਾ ਦੇ ਵਿੱਚ, ਕਈ ਕਬੂਤਰਾਂ ਦੇ ਵਿੱਚ ਜਿਹੜਾ ਉਹ ਥੱਲੋਂ ਨੀਲੇ ਟਾਈਪ ਦਾ, ਨੀਲਾ ਹਲਕਾ ਕਾਲਾ ਵੀ ਹੋ ਜਾਂਦਾ, ਤੇ ਐਂ ਜਦੋਂ ਤੁਸੀਂ ਪੋਟਾ ਮਾਰੋਗੇ ਤੇ ਐਂ ਲੱਗਦਾ ਤੁਹਾਨੂੰ ਵੀ ਸਕਿਨ ਉਹਦੀ ਹੁਣੇ ਫਟੀ, ਜਿਸ ਤਰ੍ਹਾਂ ਗੁਬਾਰੇ ਦੀ ਸਕਿਨ ਹੁੰਦੀ ਇਹੋ ਜਿਹੀ ਹੋ ਜਾਂਦੀ ਹੈ, ਤੇ ਬਿਲਕੁਲ ਪੋਲੀ ਸਕਿਨ ਹੋ ਜਾਂਦੀ ਹੈ। ਉਹਨੂੰ ਕਹਿ ਦਿੰਦੇ ਆ ਇਹ ਕਬੂਤਰ ਸੁੱਜ ਗਿਆ। ਇਹੋ ਸਭ ਤੋਂ ਵੱਡੀ ਪਛਾਣ। ਹੋਰ ਕਈ ਪਛਾਣਾਂ, ਪਰ ਮੈਂ ਤੁਹਾਨੂੰ ਮੇਨ ਪਛਾਣ ਦੱਸ ਦਿੱਤੀ। ਉਹ ਕਬੂਤਰ ਦਾ ਇਹ ਹੋਊਗਾ ਕਿ ਉਹ ਕਬੂਤਰ ਤੁਸੀਂ ਉਡਾਓਗੇ ਤੇ ਕਬੂਤਰ ਪੂਰੀ ਡਾਰ ਨਹੀਂ ਦਊਗਾ, ਡਾਰ ਛੱਡ ਕੇ ਵਿੱਚ ਬਹਿ ਜਾਊਗਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਦੱਸ ਦਿੱਤੀ ਕਿ sujje kboter ਦੇ ਕਾਰਨ ਕੀ। ਹੁਣ ਮੰਨ ਲਓ ਵੀਰ ਜੀ ਤੁਹਾਡਾ ਕਬੂਤਰ ਗਿਆ ਸੁੱਜ, ਹੁਣ ਅਸੀਂ ਉਹਦੀ ਸੰਭਾਲ ਕਿਵੇਂ ਕਰਨੀ, ਦੇਖਭਾਲ ਕਿਵੇਂ ਕਰਨੀ? ਸਭ ਤੋਂ ਪਹਿਲਾਂ ਜੇ ਤੁਹਾਡਾ ਕਬੂਤਰ ਸੁੱਜ ਗਿਆ, ਆ ਗਿਆ, ਇੱਕ ਦੋ ਦਿਨ ਦੇ ਵਿੱਚ ਕਬੂਤਰ ਇੰਨਾ ਸੈੱਟ ਹੋ ਜਾਂਦਾ, ਫਿਰ ਆਪਣੀ ਪ੍ਰਵਾਜ਼ ਉੱਥੇ ਲੈ ਆਊਗਾ ਤੇ ਉਹ ਤੋਂ ਵੱਧ ਕੇ ਵੀ ਉੱਡਣ ਲੱਗ ਜਾਊਗਾ। ਕਰਨਾ ਕੀ ਵੀਰ ਜੀ ਤੁਸੀਂ, ਤੁਹਾਡਾ ਕਬੂਤਰ ਆ ਗਿਆ, ਤੁਸੀਂ ਵੇਖ ਲਿਆ ਯਾਰ ਕਬੂਤਰ ਸੁੱਜ ਗਿਆ, ਕਬੂਤਰ ਉਹ ਕਬੂਤਰਾਂ ਨੂੰ ਅਲੱਗ ਕਰੋ ਦੂਜੇ ਕਬੂਤਰਾਂ ਦੇ ਨਾਲ, ਨਾ ਉਹਨੂੰ ਦਾਣਾ ਪਾਓ, ਨਾ ਉਹਨੂੰ ਪਾਣੀ ਪਾਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਇਹੋ ਜਿਹਾ ਦੇਸੀ ਇਲਾਜ ਦੱਸੂੰਗਾ, ਜਦੋਂ ਵੀ ਜਣੇਪਾ ਹੁੰਦਾ, ਬੱਚਾ ਹੁੰਦਾ ਕਿਸੇ ਔਰਤ ਦੇ ਘਰ, ਤੁਸੀਂ ਵੇਖੋ ਵੀ ਉਹਦਾ ਵੀ ਪੇਟ ਕਿੰਨਾ ਫੁੱਲ ਜਾਂਦਾ।
ਹਾਂਜੀ, welcome ਹੋ ਗਿਆ ਵੀਰੋ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ pigeon Unplugged ਤੇ। ਤੇ ਅੱਜ ਇੱਕ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ। ਤੇ ਸਾਰੇ ਭਰਾਵਾਂ ਦਾ ਪਹਿਲਾਂ ਤਹਿ ਦਿਲ ਤੋਂ ਸ਼ੁਕਰੀਆ, thank you, ਧੰਨਵਾਦ, ਜਿਹੜੇ ਵੀ ਵੀਰ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਤੇ ਕਮੈਂਟ ਵੀ ਕਰਦੇ ਵਧੀਆ ਵਧੀਆ। ਤੇ ਸਭ ਤੋਂ ਪਹਿਲਾਂ ਮੇਰੇ ਭਰਾ ਜਿਹੜੇ ਵੀ ਸੱਜਣ ਨਵੇਂ ਆਏ ਚੈਨਲ ਤੇ, ਉਹ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜਿਵੇਂ ਤੁਸੀਂ ਅੱਜ ਵੇਖ ਹੀ ਲਿਆ ਹੋਏਗਾ ਥੰਬਨੇਲ ਤੇ, ਟੌਪਿਕ ਸਾਡਾ ਬਹੁਤ ਵਧੀਆ। ਇਹ ਨਾ ਅਕਸਰ ਹੀ ਅਕਸਰ ਹੀ ਜਿੰਨਾਂ ਦਿਨਾਂ ਦੇ ਵਿੱਚ ਉਡਾਨਾਂ ਆਪਾਂ ਲੈਂਦੇ ਆ, ਉਦੋਂ ਇਹ ਪ੍ਰੋਬਲਮ ਕਬੂਤਰਾਂ ਨੂੰ ਆਉਂਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਬੂਤਰ ਸੁੱਜ ਗਿਆ। ਠੀਕ ਹੈ ਵੀਰ ਜੀ। ਤੇ ਮੇਰੇ ਭਰਾ, ਬਹੁਤ ਹੀ ਨੋਰਮਲ ਪ੍ਰੋਬਲਮ ਆ ਤੇ ਬਹੁਤ ਹੀ ਡੇਂਜਰ ਪ੍ਰੋਬਲਮ ਆ। ਇਹਦੇ ਬਾਰੇ ਮੈਂ ਤੁਹਾਨੂੰ ਵਿਸਥਾਰ ਨਾਲ ਐ ਪੂਰਾ ਇਹਦਾ ਆਪਾਂ ਆਪਰੇਸ਼ਨ ਕਰਾਂਗੇ। ਤੇ ਮੈਂ ਪਰ ਉਮੀਦ ਆ ਕਿ ਜਿਹੜਾ ਮੈਂ ਤੁਹਾਨੂੰ ਟੋਟਕੇ ਦੱਸੂੰਗਾ ਨਾ, ਦੇਸੀ ਵੀ ਦੱਸੂ, ਅੰਗਰੇਜ਼ੀ ਵੀ, ਜਿਸ ਤਰ੍ਹਾਂ ਮੈਂ ਦੱਸਦਾ ਅੱਗੇ, ਇੱਕ ਵਾਰੀ ਜਿਹੜੇ ਕਬੂਤਰ ਤੁਸੀਂ ਇਲਾਜ ਕਰ ਦੋਗੇ ਨਾ, ਉਹ ਦੁਬਾਰਾ ਸੁੱਜਣ ਨਹੀਂ ਲੱਗਾ, ਉਹ ਸੀਜ਼ਨ 'ਚ ਅਗਲੇ ਦਾ ਆਪਾਂ ਨਹੀਂ ਕੁਝ ਕਹਿ ਸਕਦੇ, ਠੀਕ ਹੈ। ਤੇ ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਵੀਰਾਂ ਭਰਾਵਾਂ ਨਾਲ। ਯਾਰ ਵੇਖੋ, ਵੀਡੀਓ ਆਪਾਂ ਲੈ ਕੇ ਆਉਣੇ ਤੁਹਾਡੇ ਵਾਸਤੇ ਇੰਨੀ ਰਿਸਰਚ ਕਰਕੇ, ਇੰਨਾ ਪ੍ਰੈਕਟੀਕਲ ਕਰਕੇ ਫਿਰ ਤੁਹਾਨੂੰ ਵੀਡੀਓ ਦੇਖਦੇ ਹਾਂ, ਠੀਕ ਹੈ। ਤੇ ਮੈਂ ਚਾਹੁੰਦਾ ਵਾਂ ਉਹ ਵੀਰ ਭਰਾ ਸੱਜਣ ਜਿਨ੍ਹਾਂ ਦਾ ਕਬੂਤਰਬਾਜੀ ਦਾ ਸ਼ੌਂਕ ਕਿੰਨਾ ਕਾਰਨਾਂ ਕਰਕੇ ਜ਼ਿਆਦਾ ਮਤਲਬ ਨਹੀਂ ਵੱਧ ਰਿਹਾ, ਕਿਉਂਕਿ ਯਾਰ ਉਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿਸੇ ਦੇ ਪਿੱਛੇ ਪਿੱਛੇ ਤੁਰੇ ਫਿਰਨ ਦਾ, ਤੇ ਉਸਤਾਦਾਂ ਨੂੰ ਦੇਣ ਜੋਗੇ ਇੰਨੇ ਇੰਨੇ ਜ਼ਿਆਦਾ ਮੋਟੀਆਂ ਰਕਮਾਂ ਨਹੀਂ ਹੁੰਦੀਆਂ, ਤੇ ਪਰ ਸ਼ੌਂਕ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਇਹ ਜਿਹੜਾ ਸਾਡਾ ਚੈਨਲ ਹੈ ਨਾ, ਇਹੋ ਜਿਹੇ ਬੰਦਿਆਂ ਵਾਸਤੇ ਡੈਡੀਕੇਟਡ ਹੈ ਜਿਹੜੇ ਇੱਕ ਤੇ ਫਾਈਨੈਂਸ਼ੀਅਲੀ ਕਮਜ਼ੋਰ ਹੈ ਯਾਰ, ਉਹ ਨਹੀਂ ਇੰਨੇ ਮਹਿੰਗੇ ਨੁਕਤੇ ਲਾ ਸਕਦੇ, ਤੇ ਦੂਜਾ ਜਿਹੜੇ ਬੰਦਿਆਂ ਦੀ ਕੋਈ ਬਾਂਹ ਨਹੀਂ ਫੜਦਾ, ਤੇ ਜਾਂ ਜਿਹੜੇ ਬੰਦਿਆਂ ਨੂੰ ਦੋ ਤਿੰਨ ਜਗ੍ਹਾ ਤੋਂ ਕਿੱਥੇ ਵੀ ਗਏ ਆ, ਉੱਥੋਂ ਧੋਖਾ ਮਿਲ ਗਿਆ ਵੀ ਨਹੀਂ ਗੱਲ ਬਣੀ। ਤੇ ਆਪਾਂ ਜਿੰਨੀਆਂ ਵੀ ਵੀਡੀਓ ਆਪਣੇ ਚੈਨਲ 'ਤੇ ਪਾਉਂਦੇ ਯਾਰ, ਬਹੁਤ ਪਿਆਰ ਦਿੰਦੇ ਭਰਾਵਾਂ ਨਾਲ, ਤੇ ਇਵੇਂ ਪਿਆਰ ਬਣਾਈ ਰੱਖੋ, ਬਹੁਤ ਬਹੁਤ ਅੱਗੇ ਪਰਦੇ ਆਪਾਂ ਖੋਲਾਂਗੇ ਹੋਰ, ਠੀਕ ਹੈ ਜੀ। ਇਹ ਯਾਰ ਵੇਖੋ, ਜੇ ਮੈਨੂੰ ਨੌਲੇਜ ਆ ਮੈਂ ਨਾਲ ਨਹੀਂ ਲੈ ਜਾਣੀ, ਜਾਂ ਹੋਰ ਕਿਸੇ ਵੀ ਉਸਤਾਦ ਨੂੰ ਨੌਲੇਜ ਆ ਉਹ ਕਿਸੇ ਨੇ ਨਾਲ ਨਹੀਂ ਲੈ ਕੇ ਜਾਣੀ, ਰਹਿਣਾ ਸਾਰਾ ਕੁਝ ਇੱਥੇ ਹੀ ਆ। ਉਹ ਇੱਕ ਬੰਦੇ ਦੇ ਦਿਲ ਦੀ ਹੁੰਦੀ, ਕੋਈ ਗੱਲਾਂ ਦੱਸ ਦਿੰਦਾ, ਕੋਈ ਨਹੀਂ ਦੱਸਦਾ, ਚੀਜ਼ਾਂ ਨਿੱਕੀਆਂ ਨਿੱਕੀਆਂ ਹੁੰਦੀਆਂ। ਯਾਰ ਵੇਖੋ, ਜੋ ਮੇਰੇ ਕੋਲ ਅੱਜ ਮੈਂ ਤੁਹਾਨੂੰ ਆਪਦੀ ਸਾਰੀ ਗੇਮ ਲਿਖਾ ਦੇਣਾ। ਪਹਿਲੀ ਗੱਲ ਤਾਂ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਤਕਰੀਬਨ। ਯਾਰ ਜਿੱਤਣਾ ਹਾਰਨਾ ਬੰਦੇ ਨੇ ਆਪਣੀ ਕਿਸਮਤ ਨਾਲ ਹੁੰਦਾ, ਉਹਦੇ ਕਰਮ ਵੀ ਤੇ ਉਹੋ ਜਿਹੇ ਹੋਣੇ ਚਾਹੀਦੇ ਆ। ਜਿੰਨੀ ਮਰਜ਼ੀ ਤੁਸੀਂ ਗੇਮ ਤਗੜੀ ਲੈ ਆਓ, ਜੇ ਤੁਹਾਡੇ ਕਰਮ ਹੀ ਨਹੀਂ ਹੈਗੇ ਤਾਂ ਤੁਸੀਂ ਤੁਹਾਨੂੰ ਕਿੱਥੋਂ ਸ਼ੋਹਰਤ ਮਿਲ ਜੂਗੀ, ਕਿੱਥੋਂ ਤੁਸੀਂ ਜਿੱਤ ਜਾਓਗੇ। ਦੋ ਇੱਕ ਉਸਤਾਦ ਹੁੰਦਾ ਵਾ, ਉਹ ਤਿੰਨਾਂ ਚੌਹਾਂ ਪੰਜਾਂ ਚੇਲਿਆਂ ਦੇ ਕਬੂਤਰ ਸਾਂਭਦਾ। ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ, ਫਿਰ ਆਪਾਂ ਟੌਪਿਕ ਵੱਲ ਚੱਲਦੇ ਹਾਂ। ਉਹਨਾਂ ਦੇ ਵਿੱਚੋਂ ਹੀ ਕੁਝ ਚੇਲੇ ਨੰਬਰਾਂ 'ਚ ਆ ਜਾਂਦੇ ਆ ਤੇ ਕੁਝ ਚੇਲਿਆਂ ਦੇ ਬਹੁਤ ਬੁਰੀ ਤਰ੍ਹਾਂ ਹਾਰ ਜਾਂਦੇ। ਕਿਉਂ ਹਾਰਦੇ ਆ?
ਠੀਕ ਆ। ਇਹਦੇ ਵਿੱਚ ਵੀ ਕਾਰਨ ਵੇਖ ਲਓ ਤੁਸੀਂ, ਕਾਰਨ ਇਹਦਾ ਇਹੋ ਹੀ ਆ ਕਿ ਹਰ ਕਿਸੇ ਦੀ ਸਾਂਭ ਸੰਭਾਲ ਉਸ ਤਰ੍ਹਾਂ ਦੀ ਨਹੀਂ ਹੁੰਦੀ। ਦੂਜਾ, ਹਰ ਕਿਸੇ ਦੀ ਕਿਸਮਤ ਦੋਵਾਂ ਭਰਾਵਾਂ ਦੀ ਯਾਰ ਇੱਕੋ ਜਿਹੀ ਨਹੀਂ ਹੁੰਦੀ, ਹੋਰ ਤੁਸੀਂ ਗੱਲ ਹੀ ਛੱਡ ਦਿਓ। ਇਸ ਕਰਕੇ ਮੇਰੇ ਵੀਰ ਵੀਡੀਓ ਨੂੰ ਪਿਆਰ ਦਿਆ ਕਰੋ ਜ਼ਰੂਰ ਯਾਰ। ਬੜੀ ਮਿਹਨਤ ਨਾਲ, ਬੜੀ ਹਿੰਮਤ ਨਾਲ ਵੀਡੀਓ ਬਣਾਉਣੀ ਪੈਂਦੀ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਜੇ ਤੁਸੀਂ ਪਿਆਰ ਬਣਾ ਕੇ ਰੱਖੋਗੇ ਤਾਂ ਆਪਾਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਕੰਟੈਂਟ ਅੱਗੇ ਵੀ ਲੈ ਕੇ ਆਵਾਂਗੇ। ਅਤੇ ਚਲੋ ਚੱਲਦੇ ਹਾਂ ਅਸੀਂ ਆਪਣੇ ਟੌਪਿਕ ਵੱਲ ਵੀ sujje kboter, sujja kboter da ilaj ਕੀ ਆ। ਸਭ ਤੋਂ ਪਹਿਲਾਂ ਤਾਂ ਵੀਰ ਜੀ ਮੈਂ ਤੁਹਾਨੂੰ ਦੱਸਦਾ, ਅੱਧਾ ਅਧੂਰਾ ਮੈਨੂੰ ਨਹੀਂ ਆਦਤ ਅੱਧੀ ਅਧੂਰੀ ਗੱਲ ਦੱਸਣ ਦੀ, ਗੱਲ ਦੱਸਾਂਗੇ ਤੁਹਾਨੂੰ ਪੂਰੀ ਦੱਸਾਂਗੇ, ਨਹੀਂ ਦੱਸਾਂਗੇ ਤਾਂ ਨਹੀਂ ਦੱਸਾਂਗੇ, ਸਿੱਧਾ ਹਿਸਾਬ ਆਪਣਾ ਦੇ। ਸੁੱਜਿਆ ਕਬੂਤਰ ਸਭ ਤੋਂ ਪਹਿਲਾਂ ਤੁਸੀਂ ਪਛਾਣਨਾ ਵੀ ਸੁੱਜਿਆ ਕਬੂਤਰ ਹੁੰਦਾ ਕਿਹੋ ਜਿਹਾ ਵਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਕਿ sujje kboter ਦੇ ਕਾਰਨ ਕੀ ਬਣਦੇ ਆ। ਕਾਰਨ ਦੱਸੂਗਾ, ਫਿਰ ਉਹਦੀ ਦੱਸੂਗਾ ਪਛਾਣ ਵੀ ਕਿਵੇਂ ਸਾਨੂੰ ਪਤਾ ਲੱਗੂ ਵੀ ਸਾਡਾ ਕਬੂਤਰ ਸੁੱਜ ਗਿਆ। ਯਾਰ ਬੜੇ ਬੜੇ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ। ਇਹਨਾਂ ਨੇ ਖਿਡਾਰੀ ਵੇਖਿਆ ਨਾ, ਮੈਂ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਸੁੱਜਿਆ ਕਬੂਤਰ ਕੀ ਹੁੰਦਾ। ਉਸ ਤਰ੍ਹਾਂ ਉਹ ਆਪਣੇ ਆਪ ਨੂੰ ਬੜੇ ਬੜੇ ਤੀਸ ਮਾਰ ਖਾਣ ਆਉਂਦੇ ਆ, ਉਹਨਾਂ ਨੂੰ sujje kboter ਦੀ ਪਛਾਣ ਨਹੀਂ ਵੀ ਕਬੂਤਰ ਸੁੱਜ ਗਿਆ ਸਾਡਾ ਅਤੇ ਹੁਣ ਇਹਦਾ ਕੀ ਟਰੀਟਮੈਂਟ ਕਰਨਾ। ਜਦੋਂ ਸਾਨੂੰ ਪਤਾ ਲੱਗਾ ਸਾਡਾ ਕਬੂਤਰ ਸੁੱਜ ਗਿਆ, ਫਿਰ ਮੈਂ ਤੁਹਾਨੂੰ ਦੱਸੂੰਗਾ ਉਹਦਾ ਟਰੀਟਮੈਂਟ, ਅੰਗਰੇਜ਼ੀ ਵੀ ਦੱਸੂੰਗਾ ਮੈਡੀਸਨ ਦੇ ਨਾਲ ਕਿਹੜੀ ਮੈਡੀਸਨ ਦੇਈਏ, ਅਤੇ ਉਸ ਤੋਂ ਬਾਅਦ ਦੇਸੀ ਵੀ ਦੱਸੂੰਗਾ। ਕੋਈ ਇਹਨਾਂ ਚੀਜ਼ਾਂ ਸਾਈਡ ਇਫੈਕਟ ਨਹੀਂ। ਸਭ ਤੋਂ ਪਹਿਲਾਂ ਮੈਂ ਦੱਸਦਾ ਤੁਹਾਨੂੰ ਕਿ ਕਬੂਤਰ ਸੁੱਜਦਾ ਕਿਉਂ। ਵੇਖੋ ਵੀਰ ਜੀ, ਕਬੂਤਰ ਸੁੱਜਣ ਦੇ ਕਈ ਕਾਰਨ ਬਣ ਜਾਂਦੇ, ਲੇਕਿਨ ਮੈਂ ਉਹਨਾਂ ਕਾਰਨਾਂ ਦੀ ਗੱਲ ਕਰੂੰਗਾ ਜਦੋਂ ਅਸੀਂ ਕਬੂਤਰ ਉਡਾਨਾਂ 'ਚ ਚੜਾਉਂਦੇ ਹਾਂ, ਬਾਹਰ ਕੱਢਣਾ ਸ਼ੁਰੂ ਕਰਦੇ ਹਾਂ ਮਾਰਚ ਅਪ੍ਰੈਲ ਜਾਂ ਚੇਤ ਵਿਸਾਖ ਦੇ ਵਿੱਚ, ਅਤੇ ਉਦੋਂ ਕਬੂਤਰ ਸੁੱਜ ਜਾਂਦੇ। ਵੇਖੋ ਕਿਵੇਂ ਸੁੱਜਦੇ ਆ। ਸਭ ਤੋਂ ਤੇ ਪਹਿਲਾਂ ਜਿਹੜੇ ਕਬੂਤਰ ਕੱਚੇ ਬਾਹਰ ਆਪਾਂ ਕੱਢ ਦਿੰਦੇ ਹਾਂ, ਕੋਈ ਕਿਸੇ ਨੂੰ ਧੁੱਪ ਨਹੀਂ ਲਵਾਉਂਦੇ, ਠੀਕ ਆ, ਅਤੇ ਸਿੱਧੇ ਹੀ ਬਾਹਰ ਕੱਢ ਦਿੰਦੇ ਹਾਂ। ਅਤੇ ਕਬੂਤਰ ਕਈ ਵਾਰ ਚੰਗੇ ਹੁੰਦੇ, ਜ਼ਿਆਦਾ ਜ਼ੋਰ ਮਾਰ ਕੇ ਬਹਿ ਜਾਂਦੇ ਆ, ਅਤੇ ਫਿਰ ਪਾਣੀ ਦੇਣ ਲੱਗਿਆ ਵੀ ਅਸੀਂ ਕੋਈ ਟਾਈਮ ਟੇਬਲ ਨਹੀਂ, ਕੋਈ ਦਾਣਾ ਦਾ ਸਾਡਾ ਟਾਈਮ ਟੇਬਲ ਨਹੀਂ ਆਇਆ, ਪਾਣੀ ਪੀਤਾ, ਦਾਣਾ ਰੱਜ ਕੇ ਬਹਿ ਗਿਆ, ਕਬੂਤਰ ਸੁੱਜ ਜਾਂਦਾ। ਉਹ ਕਿੱਡਾ ਵੀ ਤਕੜਾ ਕਬੂਤਰ ਸ਼ਾਮਾਂ ਨੂੰ ਬਹਿਣ ਵਾਲਾ ਹੋਊਗਾ ਨਾ, ਸੁੱਜਿਆ ਕਬੂਤਰ, ਮੇਰੀ ਗਰੰਟੀ ਆ, ਮੇਰੇ ਨਾਲ ਵੀ ਇਹ ਚੀਜ਼ਾਂ ਹੋਈਆਂ, ਉਹ ਕਬੂਤਰ ਤੁਹਾਡਾ ਘੰਟਿਆਂ ਤੋਂ ਥੱਲੇ ਆ ਜਾਂਦਾ, ਮਿੰਟਾਂ 'ਚ ਉੱਡਣਾ ਸ਼ੁਰੂ ਕਰ ਦਿੰਦਾ। ਔਰ ਇਹੋ ਇਹੋ ਜਿਹੇ ਮੈਂ ਗਿੱਝੇ ਕਬੂਤਰ, ਮੇਰੇ ਨਾਲ ਵੀ ਹਾਦਸਾ ਹੋਇਆ, ਵਧੀਆ ਕਬੂਤਰ ਵੇਖੇ ਜਿਹੜੇ ਸੁੱਜ ਗਏ ਅਤੇ ਉਹਨਾਂ ਨੂੰ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਆਪਣੇ ਘਰ ਬਹਿ ਜਾਈਏ, ਬਾਹਰ ਖੰਭਿਆਂ 'ਤੇ, ਟਾਵਰਾਂ 'ਤੇ ਅਤੇ ਟੈਂਕੀਆਂ ਜਿਹੜੇ ਜਾਂ ਕਿਸੇ ਦੇ ਘਰਾਂ 'ਚ ਬਹਿ ਜਾਂਦੇ ਆ, ਠੀਕ ਹੈ। ਅਤੇ ਇਹ sujje kboter ਦੀ ਮੈਂ ਤੁਹਾਨੂੰ ਦੱਸਿਆ ਵੀ ਸੁੱਜਦੇ ਕਬੂਤਰ ਕਿਵੇਂ ਆ। ਦੂਜੇ ਨੰਬਰ 'ਤੇ ਅਸੀਂ ਪਛਾਣਨਾ ਕਿਵੇਂ ਕਬੂਤਰ ਸੁੱਜਿਆ। ਵੇਖੋ, ਕਈ ਕਬੂਤਰ ਜਿਹੜੇ ਬਣੇ ਹੁੰਦੇ ਆ ਨਾ ਅਤੇ ਜਿਹੜਾ ਸੁੱਜਿਆ ਕਬੂਤਰ ਹੁੰਦਾ, ਉਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਫਰਕ ਹੁੰਦਾ। ਬਣਿਆ ਕਬੂਤਰ ਥੱਲਿਓਂ ਲਾਲ ਟਮਾਟਰ ਵਰਗਾ ਹੋਊਗਾ, ਉਹਦੀ ਚਮੜੀ ਦੇ ਉੱਤੇ ਕੋਈ ਵਾਲ ਨਹੀਂ ਹੁੰਦਾ, ਐ ਮੁਲਾਇਮ ਉਹਦੀ ਸੋਫਟ ਸਕਿਨ ਹੁੰਦੀ। ਅਤੇ ਜਿਹੜਾ ਸੁੱਜਿਆ ਕਬੂਤਰ ਹੁੰਦਾ, ਜਦੋਂ ਤੁਸੀਂ ਉਹਨੂੰ ਉਲਟਾ ਕਰੋ, ਉਲਟਾ ਕਰਕੇ ਜਦੋਂ ਉਹਨੂੰ ਹੱਥ ਫੇਰ ਕੇ ਉਹਦੀ ਸਕਿਨ ਕੀ ਹੁੰਦੀ, ਪਿਲਪਿਲੀ ਹੁੰਦੀ ਆ, ਪੇਟ ਜਿਹੜੀ ਹੱਡੀ ਹੁੰਦੀ ਐਂ ਕਰਕੇ ਪੇਟ ਦੀ ਦੋਵੇਂ ਬੰਨੇ ਮਾਸ ਚੜ੍ਹਿਆ ਹੁੰਦਾ, ਜਿਹੜੀ ਹੱਡੀ ਹੁੰਦੀ ਆ ਨਾ, ਉਹ ਦੇਖਦੀ ਨਹੀਂ ਆ sujje kboter ਦੀ, ਦੋਨੋਂ ਬੰਨਿਓ ਜਿਹੜਾ ਮਾਸ ਆ ਹੱਡੀ ਨੂੰ ਉੱਤੋਂ ਕਵਰ ਕਰ ਲੈਂਦਾ। ਸਭ ਤੋਂ ਵੱਡੀ ਪਛਾਣ sujje kboter ਦੀ ਇਹ। ਮੈਨੂੰ ਨਹੀਂ ਪਤਾ ਹੁਣ ਕਿਸੇ ਨੂੰ ਪਹਿਲਾਂ ਵੇਖਣਾ ਆਉਂਦਾ ਸੀ ਜਾਂ ਨਹੀਂ, ਮੈਂ ਬਿਲਕੁਲ ਕਲੀਅਰ ਕੱਟ ਗੱਲ ਦੱਸੀ। ਹਜੇ ਤੱਕ ਕਿਸੇ ਨੇ ਇੰਟਰਵਿਊ ਮੈਨੂੰ ਪਤਾ ਨਹੀਂ ਦੱਸੀ ਨਹੀਂ ਦੱਸੀ। ਜਦੋਂ ਮਾਸ ਹੱਡੀ ਦੇ ਉੱਤੋਂ ਦੀ ਫਿਰ ਗਿਆ, ਕਵਰ ਕਰ ਗਿਆ, ਸਮਝ ਲਓ ਕਬੂਤਰ ਤੁਹਾਡਾ ਸੋਜਿਸ਼ ਆ ਗਈ ਉਹਦੇ ਪੇਟ 'ਚ। ਕਈ ਕਈ ਉਦਾਹਰਨਾਂ ਦੇ ਵਿੱਚ, ਕਈ ਜਗ੍ਹਾ ਦੇ ਵਿੱਚ, ਕਈ ਕਬੂਤਰਾਂ ਦੇ ਵਿੱਚ ਜਿਹੜਾ ਉਹ ਥੱਲੋਂ ਨੀਲੇ ਟਾਈਪ ਦਾ, ਨੀਲਾ ਹਲਕਾ ਕਾਲਾ ਵੀ ਹੋ ਜਾਂਦਾ ਅਤੇ ਐਂ ਜਦੋਂ ਤੁਸੀਂ ਪੋਟਾ ਮਾਰੋਗੇ ਤਾਂ ਐਂ ਲੱਗਦਾ ਤੁਹਾਨੂੰ ਵੀ ਸਕਿਨ ਉਹਦੀ ਹੁਣੇ ਫਟੀ, ਜਿਸ ਤਰ੍ਹਾਂ ਗੁਬਾਰੇ ਦੀ ਸਕਿਨ ਹੁੰਦੀ ਇਹੋ ਜਿਹੀ ਹੋ ਜਾਂਦੀ ਹੈ ਅਤੇ ਬਿਲਕੁਲ ਪੋਲੀ ਸਕਿਨ ਹੋ ਜਾਂਦੀ ਹੈ। ਉਹਨੂੰ ਕਹਿ ਦਿੰਦੇ ਆ ਇਹ ਕਬੂਤਰ ਸੁੱਜ ਗਿਆ। ਇਹੋ ਸਭ ਤੋਂ ਵੱਡੀ ਪਛਾਣ। ਹੋਰ ਕਈ ਪਛਾਣਾਂ, ਪਰ ਮੈਂ ਤੁਹਾਨੂੰ ਮੇਨ ਪਛਾਣ ਦੱਸ ਦਿੱਤੀ ਆ। ਉਹ ਕਬੂਤਰ ਦਾ ਇਹ ਹੋਊਗਾ ਕਿ ਉਹ ਕਬੂਤਰ ਤੁਸੀਂ ਉਡਾਓਗੇ ਤੇ ਕਬੂਤਰ ਪੂਰੀ ਡਾਰ ਨਹੀਂ ਦਊਗਾ, ਡਾਰ ਛੱਡ ਕੇ ਵਿੱਚ ਬਹਿ ਜਾਊਗਾ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਦੱਸ ਦਿੱਤੀ ਕਿ sujje kboter ਦੇ ਕਾਰਨ ਕੀ ਆ। ਹੁਣ ਮੰਨ ਲਓ ਵੀਰ ਜੀ ਤੁਹਾਡਾ ਕਬੂਤਰ ਗਿਆ ਸੁੱਜ, ਹੁਣ ਅਸੀਂ ਉਹਦੀ ਸੰਭਾਲ ਕਿਵੇਂ ਕਰਨੀ, ਦੇਖਭਾਲ ਕਿਵੇਂ ਕਰਨੀ? ਸਭ ਤੋਂ ਪਹਿਲਾਂ ਜੇ ਤੁਹਾਡਾ ਕਬੂਤਰ ਸੁੱਜ ਗਿਆ, ਆ ਗਿਆ, ਇੱਕ ਦੋ ਦਿਨ ਦੇ ਵਿੱਚ ਕਬੂਤਰ ਇੰਨਾ ਸੈੱਟ ਹੋ ਜਾਂਦਾ, ਫੇਰ ਆਪਣੀ ਪਰਵਾਜ਼ ਉੱਥੇ ਲੈ ਆਊਗਾ ਤੇ ਉਹ ਤੋਂ ਵੱਧ ਕੇ ਵੀ ਉੱਡਣ ਲੱਗ ਜਾਊਗਾ। ਕਰਨਾ ਕੀ ਵੀਰ ਜੀ ਤੁਸੀਂ, ਤੁਹਾਡਾ ਕਬੂਤਰ ਆ ਗਿਆ, ਤੁਸੀਂ ਵੇਖ ਲਿਆ ਯਾਰ ਕਬੂਤਰ ਸੁੱਜ ਗਿਆ, ਕਬੂਤਰ ਥੋ ਕਬੂਤਰਾਂ ਨੂੰ ਅਲੱਗ ਕਰੋ ਦੂਜੇ ਕਬੂਤਰਾਂ ਦੇ ਨਾਲ, ਨਾ ਉਹਨੂੰ ਦਾਣਾ ਪਾਓ, ਨਾ ਉਹਨੂੰ ਪਾਣੀ ਪਾਓ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਇਹੋ ਜਿਹਾ ਦੇਸੀ ਇਲਾਜ ਦੱਸੂੰਗਾ ਜਿਹੜਾ ਸਾਡੀਆਂ ਔਰਤਾਂ, ਸਾਡੀਆਂ ਬੀਬੀਆਂ ਭੈਣਾਂ ਯੂਜ਼ ਕਰਦੀਆਂ ਜਦੋਂ ਵੀ ਜਣੇਪਾ ਹੁੰਦਾ, ਬੱਚਾ ਹੁੰਦਾ ਕਿਸੇ ਔਰਤ ਦੇ ਘਰ। ਤੁਸੀਂ ਵੇਖੋ ਵੀ ਉਹਦਾ ਵੀ ਪੇਟ ਕਿੰਨਾ ਫੁੱਲ ਜਾਂਦਾ। ਉਹ ਸਭ ਪੁਰਾਣੀਆਂ ਜਿਹੜੀਆਂ ਦਵਾਈਆਂ ਉਹ ਕੀ ਦਿੰਦੇ ਸੀ? ਅਜਵੈਣ। ਅਜਵੈਣ ਦਾ ਪਾਣੀ ਚੰਗੀ ਤਰ੍ਹਾਂ ਕਾੜ ਲੈਣਾ, ਜਿਸ ਤਰ੍ਹਾਂ ਮੰਨ ਲਾ ਗਲਾਸ ਪਾਣੀ ਪਾ ਲੈਣਾ, ਚਮਚਾ ਡੇਢ ਚਮਚਾ ਵਿੱਚ ਅਜਵੈਣ ਪਾ ਲੈਣੀ, ਚੰਗੀ ਤਰ੍ਹਾਂ ਕਾੜ ਲੈਣਾ, ਜਦੋਂ ਅੱਧਾ ਗਲਾਸ ਰਹਿ ਗਿਆ ਪੁਣ ਕੇ ਲਾਹ ਲੈਣਾ। ਉਹ ਜਿਹੜਾ ਪਾਣੀ ਆ, ਤੁਸੀਂ ਰਾਤ ਨੂੰ ਕਬੂਤਰ ਨੂੰ ਜਦੋਂ ਦਾਣਾ ਪਾਣੀ ਖਾ ਲਿਆ, ਸ਼ਾਮਾਂ ਨੂੰ ਆਹ ਦੱਸਿਆ ਤੁਹਾਨੂੰ ਮੈਂ ਅਜਵਾਇਣ ਦਾ ਪਾਣੀ, ਸ਼ਾਮਾਂ ਨੂੰ ਲਓ, ਤਿੰਨ ਕੰਮ ਲਈ ਅਜਵਾਇਣ ਦਾ ਪਾਣੀ ਲਓ ਅਤੇ ਪੰਜ ਤਿੰਨ ਚਾਰ ਐਮ ਐਲ ਦੂਜਾ ਸਾਦਾ ਪਾਣੀ ਲਓ, ਕਬੂਤਰ ਨੂੰ ਦੇ ਦਿਓ ਸ਼ਾਮਾਂ ਨੂੰ, ਅਤੇ ਬੜੀ ਜਲਦੀ ਕਬੂਤਰ ਰਿਕਵਰੀ ਵਾਲੇ ਬੰਨੇ ਆ ਜਾਊਗਾ। ਹੌਲੀ ਹੌਲੀ ਕਬੂਤਰ ਦੀ ਸੋਜਸ਼ ਲੱਥਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਵੀ ਤੁਸੀਂ ਬਿਹਤਰੀਨ, ਇਹਨੂੰ ਵੀ ਸਪੀਡ ਵਾਲਾ ਇਲਾਜ ਕਰਨਾ ਚਾਹੁੰਦੇ ਤੁਸੀਂ ਵੀ ਕਬੂਤਰ ਜੇ ਬਾਜੀ ਲਾਗੇ ਆ ਗਈ ਆ, ਇੱਕ ਦੋ ਦਿਨ ਦੇ ਵਿੱਚ ਹੀ ਕਬੂਤਰ ਫਿੱਟ ਹੋ ਜੇ। ਕਰਨਾ ਕੀ, ਕਲਮੀ ਸ਼ੋਰਾ ਲੈਣਾ, ਇੱਕ ਚੁਟਕੀ ਲੈ ਲਿਆ, ਪਾਣੀ ਦਾ ਇੱਕ ਗਲਾਸ ਲੈਣਾ, ਉਹਦੇ ਵਿੱਚ ਪਾ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਲਸਣ ਦੀ ਗੰਢੀ ਤੁਰੀ ਜਿਹਨੂੰ ਕਹਿੰਦੇ, ਉਹ ਲੈਣੀ ਇੱਕ, ਚੰਗੀ ਤਰ੍ਹਾਂ ਕੁੱਟ ਕੇ ਜਾਂ ਚੀਰ ਕੇ ਗਲਾਸ ਦੇ ਵਿੱਚ ਪਾ ਦੇਣੀ। ਉਸ ਤੋਂ ਬਾਅਦ ਕੀ ਲੈਣਾ, ਧਾਗੇ ਵਾਲੀ ਮਿਸ਼ਰੀ ਲੈਣੀ, ਲੈ ਕੇ ਉਹ ਵਿੱਚ ਪਾ ਦੇਣੇ, ਠੀਕ ਹੈ ਜੀ। ਪਾਣੀ ਨੂੰ ਉਬਾਲਣਾ, ਤਿੰਨ ਹਿੱਸੇ ਪਾਣੀ ਸੁੱਕ ਗਿਆ, ਯਾਨੀ ਅੱਧੇ ਗਲਾਸ ਤੋਂ ਵੀ ਘੱਟ ਪਾਣੀ ਰਹੇਗਾ, ਪਾਣੀ ਲਾ ਲੈਣਾ, ਉਹਨੂੰ ਵੀ ਸ਼ਾਮਾਂ ਨੂੰ ਰਾਤ ਨੂੰ ਤੁਸੀਂ ਯੂਜ਼ ਕਰਾਉਣਾ, ਇਹਦੇ ਨਾਲ ਵੀ ਬੜੀ ਜਲਦੀ ਆਰਾਮ ਮਿਲੂ। ਯਾਰ ਵੇਖੋ, sujje kboter ਦਾ ਮੇਨ ਕੀ ਹੁੰਦਾ ਕਿ ਉਹ ਜਿਹੜਾ ਉਹਦਾ ਪੇਟ ਆ ਨਾ, ਜਿਹਦੀ ਉਹਦੀ ਥੱਲੇ ਸਿਸਟਮ ਆ, ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਉਹ ਥੋੜ੍ਹਾ ਜਿਹਾ ਰੁਕ ਜਾਂਦਾ, ਉੱਥੋਂ ਤੱਕ ਬਲੱਡ ਨਹੀਂ ਪਹੁੰਚਦਾ ਪੇਟ ਦੀਆਂ ਨਾਲਾਂ ਤੱਕ, ਉੱਥੇ ਉਹ ਸੋਜਿਸ਼ ਆ ਜਾਂਦੀ ਆ ਅਤੇ ਕਾਲਾ ਪੈ ਜਾਂਦਾ। ਅਤੇ ਉਹ ਜਿਹੜਾ ਬਲੱਡ ਸਰਕੂਲੇਸ਼ਨ ਉਹ ਇਸ ਤਰੀਕੇ ਨਾਲ ਚਲਾਉਣਾ ਕਿ ਕਬੂਤਰ ਦੇ ਪੇ ਅੰਦਰ ਥੋੜ੍ਹੀ ਬਹੁਤੀ ਗਰਮੀ ਜਾਵੇ ਅਤੇ ਉਹ ਜਿਹੜੀ ਅੰਦਰਲੀ ਜਿਹੜੀ ਉਹਦੀ ਸਿਸਟਮ ਆ ਜਲਦੀ ਸਹੀ ਹੋ ਗਈ। ਹਾਂ, ਆਹ ਜਿਹੜੀਆਂ ਮੈਂ ਤੁਹਾਨੂੰ ਹੁਣ ਤਿੰਨ ਚੀਜ਼ਾਂ ਦੱਸੀਆਂ ਨਾ, ਕਲਮੀ ਸ਼ੋਰਾ, ਉਸ ਤੋਂ ਬਾਅਦ ਲਸਣ ਦੀ ਤੁਰੀ ਅਤੇ ਆਂਬਾ ਹਲਦੀ, ਇਹਦੇ ਵਿੱਚ ਤੁਸੀਂ ਇੱਕ ਚੁਟਕੀ ਭਰ ਕੇ ਤੁਹਾਨੂੰ ਮਿਲ ਜਾਂਦੀ ਆ ਆਂਬਾ ਹਲਦੀ, ਉਹ ਵੀ ਪਾ ਲਓ ਅਤੇ ਬਹੁਤ ਹੀ ਜਲਦੀ ਆਰਾਮ ਮਿਲੂ ਕਬੂਤਰ ਨੂੰ, ਠੀਕ ਹੈ ਵੀਰ ਜੀ। ਹੁਣ ਆਪਾਂ ਆ ਜਾਂਦੇ ਮੈਡੀਸਨ ਵਾਲੇ ਬੰਨੇ। ਤੁਹਾਨੂੰ ਮੈਂ ਇੱਕ ਦੋ ਇਹੋ ਜਿਹੀਆਂ ਮੈਡੀਸਨ ਦੱਸ ਦਿੰਦਾ, ਜੇ ਕੋਈ ਦੇਸੀ ਇਲਾਜ ਨਹੀਂ ਕਰਦਾ ਉਹ ਉਹਦੇ ਨਾਲ ਤੁਸੀਂ ਇਲਾਜ ਉਹਦਾ ਕਰ ਸਕਦੇ ਹੋ। ਲਿਵ ਫਿਫਟੀ ਟੂ ਤੇ ਬੜੀ ਨੋਰਮਲ ਆਮ ਦਵਾਈ ਮਿਲ ਜਾਂਦੀ ਹਰ ਕਿਸੇ ਮੈਡੀਕਲ ਸਟੋਰ। ਕਰਨਾ ਕੀ ਆ, ਪੰਜ ਐਮ ਐਲ ਪਾਣੀ ਲੈਣਾ, ਉਹਦੇ ਵਿੱਚ ਦੋ ਬੂੰਦਾਂ ਲਿਵ ਫਿਫਟੀ ਟੂ ਦੇ ਪਾਉਣੇ ਆ, ਸਵੇਰੇ ਦੇਣਾ ਪੰਜ ਐਮ ਐਲ, ਪੰਜ ਸ਼ਾਮਾਂ ਦੇਣਾ। ਕੰਮ ਕੀ ਕਰਦੀ ਲਿਵ ਫਿਫਟੀ ਟੂ? ਲਿਵ ਫਿਫਟੀ ਟੂ ਕੀ ਕਰਦੀ ਆ, ਅੰਦਰ ਕਬੂਤਰ ਦਾ ਸਟਰੋਂਗ ਕਰਦੀ ਆ, ਬਲੱਡ ਸਰਕੂਲੇਸ਼ਨ ਤੇਜ਼ ਕਰ ਦਿੰਦੀ, ਠੀਕ ਨਹੀਂ, ਅਤੇ ਅੰਦਰ ਦੀ ਜਿਹੜੀ ਗਰਮੀ ਉਹਨੂੰ ਕਬੂਤਰ ਨੂੰ ਦਿੰਦੀ ਆ ਕਿ ਉਹ ਜਿਹੜਾ ਕਬੂਤਰ ਦਾ ਅੰਦਰ ਪਾਣੀ ਆ ਉਹ ਪਾਣੀ ਨੂੰ ਸੁੱਕ ਜਾਂਦਾ, ਠੀਕ ਹੈ ਜੀ। ਇਹ ਕੰਮ ਲਿਵ ਫਿਫਟੀ ਦਾ। ਹੁਣ ਅਗਲੀ ਦਵਾਈ ਵੀਰ ਜੀ ਕਰੋ ਨੋਟ। ਦਵਾਈ ਦਾ ਨਾਮ ਆ ਫਿਊਰੋਸੀਮਾਈਡ। ਮੈਂ ਉਹ ਪਿਛ ਉਹ ਜਿਹੜਾ ਮੇਰਾ ਥੰਬਨੇਲ ਉੱਤੇ ਲੱਗਿਆ ਤੁਸੀਂ ਵੇਖ ਹੀ ਲਿਆ ਹੋਣਾ। ਇਹ ਦਵਾਈ ਦਾ ਵੀਰ ਜੀ ਫੰਕਸ਼ਨ ਕੀ ਆ, ਇਹ ਜਿਹੜਾ ਦਵਾਈ ਹੈ ਬੋਡੀ ਦੇ ਵਿੱਚੋਂ ਪਾਣੀ ਸੋਕਣ ਦਾ ਕੰਮ ਕਰਦੀ ਆ। ਜਦੋਂ ਅਸੀਂ ਦਵਾਈ ਦੇਵਾਂਗੇ ਇਹ ਇਹ ਕੀ ਕਰੂਗੀ, ਜਿਹੜਾ ਕਬੂਤਰ ਦੇ ਅੰਦਰ ਫਾਲਤੂ ਪਾਣੀ ਜਿਹੜਾ ਇਕੱਠਾ, ਜਿਸ ਤਰ੍ਹਾਂ ਉਹ ਕਹਿੰਦੇ ਨੇ ਪੇਟ ਦੇ ਲਾਗੇ ਹੋ ਗਿਆ, ਜਿਹਨਾਂ ਕਬੂਤਰ ਸੋਜੇ 'ਚ ਆ ਜਾਂਦਾ, ਉਹਨੂੰ ਸੁਕਾ ਦੂਗੀ ਅਤੇ ਹੌਲੀ ਹੌਲੀ ਕਬੂਤਰ ਆਪਣੇ ਨੋਰਮਲ ਰੂਟੀਨ ਵਾਲੇ ਬੰਨੇ ਆਊ। ਇੱਕ ਚੀਜ਼ ਦਾ ਧਿਆਨ ਰੱਖਣਾ, ਜਿੰਨਾ ਚਿਰ ਤੱਕ ਕਬੂਤਰ ਸੋਜਸ਼ ਨਾ ਉਹਨੂੰ ਰਜਵੇਂ ਦਾਣੇ ਦੇਣੇ, ਨਾ ਉਹਨੂੰ ਰਜਵਾਂ ਪਾਣੀ ਦੇਣਾ, ਠੀਕ ਆ। ਅਤੇ ਇਹੀ ਵੀਰ ਜੀ ਅੱਜ ਦੀ ਵੀਡੀਓ, ਉਮੀਦ ਕਰਦਾ ਸਾਰੇ ਭਰਾਵਾਂ ਨੂੰ ਵੀਡੀਓ ਬਹੁਤ ਚੰਗੀ ਲੱਗੀ ਹੋ ਅਤੇ ਪਿਆਰ ਦਿਆ ਕਰੋ ਯਾਰ ਮੇਰੇ ਭਰਾ, ਸਬਸਕ੍ਰਾਈਬ ਦੇ ਰੂਪ 'ਚ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਲਾਈਕ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਕੋਈ ਹੋਰ ਵੀਡੀਓ ਵਧੀਆ ਚਾਹੀਦੀ ਕਿਸ ਟੌਪਿਕ 'ਤੇ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਚਾਹੁੰਦਾ ਸਾਰੇ ਭਰਾਵਾਂ ਤੋਂ, ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਨਾਲ। ਰੱਬ।